ਪੰਜਾਬ ਦੇ ਵਿੱਚ ਹੀ ਇਹਦੀ ਮੈਨੂਫੈਕਚਰਿੰਗ ਹੋ ਰਹੀ ਹੈ ਤੇ ਇਹ ਵੱਖ-ਵੱਖ ਥਾਵਾਂ ਨੂੰ ਸਪਲਾਈ ਹੋ ਰਿਹਾ ਇੱਥੋਂ। ਇਹ ਆਰਮੀ ਨੂੰ ਵੀ ਸਪਲਾਈ ਕਰਦੇ ਨੇ। ਇਹ ਹੈ J S W group. ਇਹਦੇ ਵਿੱਚ ਹੀ ਅਸੀਂ ਇੱਥੇ ਬੈਠ ਕੇ ਬੈਠਾ ਮੈਂ, ਉਹਦੀ ਜਿਹੜੀ ਜਿਹੜੀ ਆਪਰੇਟਰ ਵਾਲੀ ਸੀਟ ਆ ਉੱਤੇ ਬੈਠਾ ਮੈਂ।
ਇਹਦਾ ਮੇਨ ਫੀਚਰ ਹੈ ਸਰ, ਤੁਸੀਂ ਦੇਖ ਹੀ ਰਹੇ ਹੋ ਜਿੱਦਾਂ ਇਹ ਪਾਣੀ ਦੇ ਵਿੱਚ ਵੀ ਜਾ ਸਕਦੀ ਹੈ ਤੇ ਪਾਣੀ ਦੇ ਵਿੱਚ ਜਾਣ ਲਈ ਇਸ ਦੇ ਅੰਦਰ ਸਪੈਸ਼ਲ ਫੀਚਰ ਜਿਹੜਾ ਹੈ ਉਹ ਹੈਗੇ ਇਹਦੇ ਟਾਇਰ।
ਹੂੰ
तो S M V stands for specialist mobility vehicle और इसको हम ATOR भी कहते हैं, all terrain off road vehicle, off road vehicle
ਜੀ, all terrain off road vehicle. ਕਹਿਣ ਦਾ ਮਤਲਬ ਵੀ ਪਹਾੜ, ਬਰਫ਼, ਪਾਣੀ, ਕੁਛ ਹਰ ਜਗ੍ਹਾ ਜਾਵੇ।
के लिए पर ਸਭ ਕੁਝ ਹਰ ਜਗ੍ਹਾ ਜਾ ਸਕਦਾ। ਨਾਰਮਲ ਗੱਡੀਆਂ ਦੀ ਗੱਲ ਕਰਾਂ ਤੇ ਉਹਦੇ ਵਿੱਚ ਜਿਹੜੀ ਹਵਾ ਹੁੰਦੀ ਹੈ ਉਹ ਚਾਲੀ ਪੀ ਐਸ I ਦੇ ਕੋਲ ਹੁੰਦੀ ਹੈ ਤੇ ਇਸ ਦੇ ਅੰਦਰ ਜਿਹੜੀ ਹੈਗੀ ਹੈ ਉਹ ਸਿਰਫ ਇੱਕ ਪੁਆਇੰਟ ਚਾਰ ਪੀ ਐਸ I ਹੈ। ਜਿਹੜੇ ਇਹਦੇ ਟਰੈਡ ਹੈ ਟਾਇਰ ਦੇ, ਉਹ ਪਾਣੀ ਨੂੰ ਅੱਗੇ ਤੇ ਪਿੱਛੇ ਪ੍ਰੋਪੈਲ ਕਰਨ ਦਾ ਕੰਮ ਕਰਦੇ ਹੈ।
ਮਤਲਬ ਕੰਟਰੋਲ ਡਿਜੀਟਲ ਹੈ ਇਹਦਾ ਸਾਰਾ, ਮਕੈਨੀਕਲ
ਹਾਂਜੀ, ਇਹ ਮਕੈਨੀਕਲ ਪਿੱਛੇ ਲੱਗੇ, ਇਹਦੀ ਡਿਸਪਲੇ ਡਿਜੀਟਲ ਹੈ।
ਡਿਜੀਟਲ ਹੈ। ਪਿੱਛੇ ਸੀਟ
ਇਸ ਦੇ ਵਿੱਚ ਸਰ ਨੌ ਬੰਦੇ ਬਹਿ ਸਕਦੇ ਹੈ, ਸੱਤ ਪਿੱਛੇ ਤੇ ਦੋ ਅੱਗੇ, ਇੱਕ ਡਰਾਈਵਰ ਤੇ ਇੱਕ ਕੋ ਡਰਾਈਵਰ।
ਨੌ, ਅੱਛਾ, ਸੱਤ ਤੇ ਦੋ ਨੌ।
ਹਾਂਜੀ
ਕਿੰਨੇ ਘੰਟੇ ਇਹ, ਕਿੰਨੀ ਟੈਂਕ ਹੈ ਇਹਦਾ,
ਸਰ, ਜੇ ਇਹਦਾ ਤੁਸੀਂ ਫੁੱਲ ਟੈਂਕ ਕਰਕੇ ਚੱਲੋਗੇ, ਸਾਰੇ ਟੈਂਕ ਫੁੱਲ ਕਰਕੇ ਚੱਲੋਗੇ ਤੇ ਸੱਠ ਘੰਟੇ ਲਗਾਤਾਰ ਚੱਲ ਸਕਦੇ।
ਕਿੰਨੀਆਂ ਕੁ ਗੱਡੀਆਂ ਹੁਣ ਤੱਕ ਮੈਨੂਫੈਕਚਰ ਹੋ ਚੁੱਕੀਆਂ ਨੇ?
ਸਰ ਅਸੀਂ ਛਿਆਨਵੇਂ ਵਹੀਕਲਸ ਤੋਂ ਆਰਮੀ ਨੂੰ ਦੇ ਚੁੱਕੇ ਹਾਂ ਤੇ ਚੌਵੀ ਵਹੀਕਲਸ ਸਾਡੀ ਯੂਨਾਈਟਿਡ ਨੇਸ਼ਨ ਲੈ ਚੁੱਕੇ ਹੈ ਤੇ ਦੋ ਵਹੀਕਲ ਸਾਡੀ ਏਅਰ ਫੋਰਸ ਦੇ ਵਿੱਚ ਗਈ ਹੈ।
babushahi times ਦਾ ਸਵਾਗਤ ਹੈ। ਅੱਜ ਅਸੀਂ ਤੁਹਾਨੂੰ ਇੱਕ ਵੱਖਰੀ ਕਿਸਮ ਦਾ ਸਪੈਸ਼ਲ ਐਪੀਸੋਡ, ਸਪੈਸ਼ਲ ਫੀਚਰ ਦਿਖਾ ਰਹੇ ਹਾਂ। ਪਿਛਲੇ ਦਿਨਾਂ 'ਚ ਬਹੁਤ ਚਰਚਾ ਹੈਗੀ ਇੱਕ ਪੰਜਾਬ ਦੇ ਵਿੱਚ ਜਦੋਂ ਹੜ੍ਹਾਂ ਦੇ ਇਲਾਕੇ ਆ, ਜਿਹੜੇ ਹੜ੍ਹ ਮਾਰੇ ਤੇ ਹੜ੍ਹ ਪੀੜਤ ਇਲਾਕੇ ਦੇ ਵਿੱਚ ਇੱਕ ਸਪੈਸ਼ਲ ਪਰਪਸ ਵਹੀਕਲ ਜਿਹੜਾ ਘੁੰਮ ਰਿਹਾ ਹੈ, ਉਹਦੀ ਬਹੁਤ ਚਰਚਾ ਹੈ। Rescue ਆਪਰੇਸ਼ਨ ਦੇ ਵਿੱਚ ਬਹੁਤ ਅਹਿਮ ਰੋਲ ਪਲੇ ਕਰ ਰਿਹਾ ਹੈ। ਹਾਲਾਂਕਿ ਉਹ ਇੱਕਾ ਦੁੱਕਾ ਵਹੀਕਲ ਘੁੰਮੇ ਨੇ ਤੇ ਦਿਖਾਈ ਦਿੱਤੇ ਨੇ, ਜਿਹੜੇ ਕਿ ਡੂੰਘੇ ਪਾਣੀ ਦੇ ਵਿੱਚ, ਹੜ੍ਹ ਦੇ ਪਾਣੀ ਦੇ ਵਿੱਚ ਉਹ ਜਾ ਵੀ ਰਹੇ ਨੇ ਤੇ ਇੱਕ ਤਾਂ ਐ ਕਹਿ ਲਓ ਕਿ ਕਿਸ਼ਤੀਆਂ ਦਾ ਕੰਮ ਵੀ ਕਰਦੇ ਨੇ, ਵਹੀ ਦਾ ਵਹੀਕਲ ਦਾ ਕੰਮ ਵੀ ਕਰਦੇ ਨੇ। ਉਹਦੀ ਚਰਚਾ ਬਹੁਤ ਹੋ ਰਹੀ ਹੈ। ਉਹ ਵਹੀਕਲ ਕੀ ਹੈ, ਕਿੱਥੇ ਬਣਦਾ, ਉਹਦੇ ਫੀਚਰਸ ਕੀ ਨੇ ਤੇ ਉਹਦਾ ਕਿਸ ਤਰ੍ਹਾਂ ਆਪਰੇਟ ਕਰਦਾ ਹੈ, ਉਹਦੇ ਬਾਰੇ ਤੁਹਾਨੂੰ ਔਨ the spot ਮੌਕੇ ਤੇ ਅਸੀਂ ਦਿਖਾਵਾਂਗੇ, ਸੁਣਾਵਾਂਗੇ ਤੇ ਉਹਦਾ ਵੇਰਵਾ ਦੇਵਾਂਗੇ ਕਿ ਇਹ ਜਿਹੜਾ ਵਹੀਕਲ ਕਿਸ ਤਰ੍ਹਾਂ ਬਣਦਾ ਹੈ, ਕਿਸ ਤਰ੍ਹਾਂ ਚੱਲਦਾ ਹੈ ਤੇ ਇਹਦਾ ਮੈਕੈਨਿਜ਼ਮ ਕੀ ਹੈ। ਤੇ ਅਸੀਂ ਹੈਗੇ ਉਸ ਥਾਂ ਤੇ, ਚੰਡੀਗੜ੍ਹ ਦੇ ਉਸ ਇੰਡਸਟਰੀ ਏਰੀਆ ਦੇ ਵਿੱਚ ਜਿੱਥੇ ਇਹਦੀ ਮੈਨੂਫੈਕਚਰਿੰਗ ਹੋ ਰਹੀ ਹੈ। ਸਾਨੂੰ ਇਸ ਗੱਲ ਦਾ ਫਖਰ ਵੀ ਹੈ, ਮਾਣ ਵੀ ਹੈ ਕਿ ਇੱਕ ਚੰਡੀਗੜ੍ਹ ਦੇ ਵਿੱਚ ਹੀ, ਐ ਕਹ ਲਓ ਕਿ ਪੰਜਾਬ ਦੇ ਵਿੱਚ ਹੀ ਇਹਦੀ ਮੈਨੂਫੈਕਚਰਿੰਗ ਹੋ ਰਹੀ ਹੈ ਤੇ ਇਹ ਵੱਖ-ਵੱਖ ਥਾਵਾਂ ਨੂੰ ਸਪਲਾਈ ਹੋ ਰਿਹਾ ਇੱਥੋਂ। ਇਹ ਆਰਮੀ ਨੂੰ ਵੀ ਸਪਲਾਈ ਕਰਦੇ ਨੇ। ਇਹ ਹੈ J S W group. J S W group ਇਸ ਵਹੀਕਲ ਨੂੰ, ਇਹਦੇ ਵਿੱਚ ਹੀ ਅਸੀਂ ਇੱਥੇ ਬੈਠ ਕੇ ਬੈਠਾ ਮੈਂ, ਉਹਦੀ ਜਿਹੜੀ ਜਿਹੜੀ ਆਪਰੇਟਰ ਵਾਲੀ ਸੀਟ ਆ ਉੱਤੇ ਬੈਠਾ ਮੈਂ। J S W group ਦੀ ਗੀਕੋ ਜਿਹੜੀ ਕੰਪਨੀ ਹੈ, ਉਸ ਦਾ ਇਹ ਮੈਨੂਫੈਕਚਰਿੰਗ ਕੰਪਲੈਕਸ ਹੈ ਜਿੱਥੇ ਅਸੀਂ ਬੈਠੇ ਆ ਤੇ ਅਸੀਂ ਉਸ ਵਹੀਕਲ ਦੇ ਵਿੱਚ ਬੈਠੇ ਆ। ਸਾਡੇ ਨਾਲ ਗੌਰਵ ਜੀ ਨੇ, ਜਿਹੜੇ ਕੰਪਨੀ ਦੇ ਵੱਲੋਂ ਸਾਨੂੰ ਜਾਣਕਾਰੀ ਦੇਣਗੇ ਇਸ ਦੀ ਕਿ ਇਹ ਇਹਦਾ ਕਿਹੜੇ ਫੀਚਰ ਨੇ ਤੇ ਕਿਵੇਂ ਬਣਦਾ, ਕਿਵੇਂ ਤਿਆਰ ਹੁੰਦਾ। ਗੌਰਵ ਜੀ, ਸਵਾਗਤ ਹੈ ਬਹੁਤ ਬਹੁਤ।
Thank
ਬੜੀ ਚਰਚਾ ਸੁਣੀ ਹੈ ਇਹਦੀ, ਬੜੀ ਚਰਚਾ ਹੋ ਰਹੀ ਹੈ ਤੇ ਸਾਨੂੰ ਇਹਦੇ ਮੋਟੇ ਜਿਹੜੇ ਹੈ ਫੀਚਰ ਦੱਸੋ ਕਿ ਕਿਵੇਂ ਤਿਆਰ ਹੁੰਦਾ, ਕਿੰਨੀ ਮੈਨੂਫੈਕਚਰ ਹੁੰਦੀ ਹੈ, ਕਿੰਨੀ ਕਪੈਸਿਟੀ ਹੈ ਇਹਦਾ, ਕਿਸ ਤਰ੍ਹਾਂ ਆਪਰੇਟ ਹੁੰਦਾ ਹੈ।
you sir. इस गाड़ी का नाम है S M V N twelve hundred, S M V N twelve hundred.
S ਬਾਰਾਂ ਸੌ
तो S M V stands for specialist mobility vehicle और इसको हम ATOR भी कहते हैं, all terrain off road vehicle.
ਜੀ, all terrain off road vehicle.
Off road vehicle मतलब किसी भी टेरेन में ये गाड़ी जाके ऑपरेट कर सकती है और ऑफ रोडिंग के लिए
ਕਹਿਣ ਦਾ ਮਤਲਬ ਵੀ ਪਹਾੜ, ਬਰਫ਼, ਪਾਣੀ, ਕੁਛ ਹਰ ਜਗ੍ਹਾ ਜਾਂਦੀ।
बर्फ, सब कुछ हर जगह जा सकती है। हाँ जी, रेतले इलाके हाँ जी, डेजर्ट में भी जा सकती है।
ਰੇਤਲੇ ਇਲਾਕੇ 'ਚ ਵੀ? ਰੇਤਲੇ 'ਚ ਵੀ, ਅੱਛਾ ਅੱਛਾ। ਡੈਜ਼ਰਟ,
ਤੇ ਉਹ ਉਸ ਤੋਂ ਬਾਅਦ ਅਗਰ ਇਹ ਤੁਸੀਂ ਦਲਦਲ 'ਚ ਜਾਣਾ ਤੇ ਦਲਦਲ 'ਚ ਵੀ ਜਾ ਸਕਦੇ।
ਦਲਦਲ 'ਚ, ਕਿਉਂਕਿ ਦਲਦਲ 'ਚ ਤਾਂ ਬਹੁਤ ਔਖਾ ਹੁੰਦਾ ਨਾ ਦਲਦਲ 'ਚ, ਉੱਥੇ ਉੱਥੇ ਵੀ ਚਲੀ ਜਾਂਦੀ।
ਹਾਂਜੀ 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 ਉੱਥੇ ਉੱਥੇ ਵੀ ਜਾ ਸਕਦੀ ਹੈ ਗੱਡੀ।
ਅੱਛਾ, ਠੀਕ ਹੈ।
ਹਾਂਜੀ, ਤੋ ਇਹ ਗੱਡੀ ਦਾ ਮੇਨ ਫੀਚਰ ਹੈ ਸਰ, ਤੁਸੀਂ ਦੇਖ ਹੀ ਰਹੇ ਹੋ ਜਿੱਦਾਂ ਇਹ ਪਾਣੀ ਦੇ ਵਿੱਚ ਵੀ ਜਾ ਸਕਦੀ ਹੈ।
ਹੂੰ ਹੂੰ
ਤੇ ਪਾਣੀ ਦੇ ਵਿੱਚ ਜਾਣ ਲਈ ਇਸ ਦੇ ਅੰਦਰ ਸਪੈਸ਼ਲ ਫੀਚਰ ਜਿਹੜਾ ਹੈ ਉਹ ਹੈਗੇ ਇਹਦੇ ਟਾਇਰ। ਜੇ ਟਾਇਰ ਹੈ ਜੀ, ਜੇ ਆਪਣੇ ਨਾਰਮਲ ਗੱਡੀਆਂ ਦੀ ਗੱਲ ਕਰਾਂ ਤੇ ਉਹਦੇ ਵਿੱਚ ਜਿਹੜੀ ਹਵਾ ਹੁੰਦੀ ਹੈ, ਉਹ ਚਾਲੀ ਪੀ ਐਸ I ਦੇ ਕੋਲ ਹੁੰਦੀ ਹੈ ਤੇ ਇਸ ਦੇ ਅੰਦਰ ਜਿਹੜੀ ਹੈਗੀ ਹੈ, ਉਹ ਸਿਰਫ ਇੱਕ ਪੁਆਇੰਟ ਚਾਰ ਪੀ ਐਸ I ਹੈ।
ਅੱਛਾ।
ਤਾਂ ਬਹੁਤ ਹੀ ਕਮ ਹੈ, ਤਾਂ ਇਸੇ ਕਰਕੇ ਇਸ ਨੂੰ ਲੋ ਪ੍ਰੈਸ਼ਰ ਟਾਇਰ ਕਹਿੰਦੇ ਆ।
ਅੱਛਾ।
ਤੇ ਇਸ ਟਾਇਰ ਦੀ ਖੂਬੀ ਇਹ ਹੈ ਕਿ ਇਹ ਜਿਸ ਵੀ ਚੀਜ਼ ਦੇ ਉੱਪਰ ਚੱਲਦੀ ਹੈ, ਜਿੱਦਾਂ ਇਹਦੇ ਵਿੱਚ ਪੱਥਰ ਆ ਗਿਆ ਜਾਂ ਕੁਝ ਵੀ ਆ ਗਿਆ, ਤੇ ਉਸ ਦੀ ਸ਼ੇਪ ਲੈ ਲੈਂਦਾ ਹੈ।
ਅੱਛਾ, ਉਹਦੀ ਜਦੋਂ ਐਡਜਸਟ ਆਪਣੇ ਆਪ ਨੂੰ ਐਡਜਸਟ ਕਰ ਲੈਂਦਾ, ਮਤਲਬ ਫਲੈਕਸੀਬਿਲਟੀ ਹੈ ਉਹਦੇ ਚ।
ਤੇ ਹਾਂਜੀ ਹਾਂਜੀ, ਤੇ ਜਿਹੜੀ ਹਵਾ ਹਾਂਜੀ, ਜਿਹੜੀ ਹਵਾ ਐਕਸਟਰਾ ਹੈਗੀ ਹੈ, ਉਹ ਤਿੰਨਾਂ ਟਾਇਰਾਂ 'ਚ ਡਿਵਾਈਡ ਹੋ ਜਾਂਦੀ ਹੈ ਤੇ ਤੁਹਾਨੂੰ ਪਤਾ ਵੀ ਨਹੀਂ ਲੱਗਦਾ ਵੀ ਤੁਸੀਂ ਪੱਥਰ ਤੋਂ ਉੱਪਰ ਨਿਕਲ ਗਏ ਹੋ।
ਹੂੰ ਅੱਛਾ।
ਹਾਂਜੀ, ਤੇ ਸੇਮ ਪਾਣੀ ਦੇ ਵਿੱਚ ਵੀ ਇਹੀ ਹੈ, ਸਾ- ਅ, ਜਿਹੜੇ ਇਹਦੇ ਟਰੈਡ ਹੈ ਟਾਇਰ ਦੇ, ਉਹ ਪਾਣੀ ਨੂੰ ਅੱਗੇ ਤੇ ਪਿੱਛੇ ਪ੍ਰੋਪੈਲ ਕਰਨ ਦਾ ਕੰਮ ਕਰਦੇ ਆ, ਜਿੱਦਾਂ ਆਪਾਂ ਚੱਪੂ ਚੱਲਦਾ।
ਹੂੰ ਅੱਛਾ, ਚੱਪੂ ਵਾਂਗੂ, ਚੱਪੂ ਵਾਂਗੂ ਕੰਮ ਕਰਦੇ।
ਹਾਂਜੀ, ਸੇਮ। ਹਾਂਜੀ, ਉਹਦਾ ਡਿਜ਼ਾਈਨ ਹੀ ਉੱਦਾਂ ਹੈ ਵੀ ਉਹ ਪਾਣੀ ਨੂੰ ਪਿੱਛੇ ਤੇ ਅੱਗੇ ਫੇਂਕਦਾ ਹੈ।
ਅੱਛਾ,
ਤੇ ਉਸ ਤੋਂ ਬਾਅਦ ਜੀ ਇਹਦੀ ਹਵਾ ਹੈ, ਉਹ ਅਸੀਂ ਅੰਦਰੋਂ ਹੀ ਕੰਟਰੋਲ ਕਰ ਸਕਦੇ।
ਹੂੰ
ਇਹ ਇਹਦਾ ਸਵਿਚ ਹੈਗਾ, ਇਹਦੇ ਜੋ ਆਪਾਂ ਮਾਈਨਸ ਤੇ ਕਰਦੇ ਹਾਂ ਤਾਂ ਇਧਰ ਤੁਸੀਂ ਦੇਖ ਸਕਦੇ ਹੋ, ਜਿਹੜੇ ਪ੍ਰੈਸ਼ਰ ਹੈ ਉਹ ਘਟਣਾ ਸ਼ੁਰੂ ਹੋ ਗਿਆ।
ਘਟਣਾ ਸ਼ੁਰੂ ਹੋ ਗਿਆ।
ਤੇ ਇਹ ਮੈਂ ਵਿੱਚੋਂ ਕਰ ਦੇਣਾ ਤਾਂ ਇਹ ਇੱਥੇ ਰੁਕ ਜਾਣਾ।
ਮਤਲਬ ਕੰਟਰੋਲ ਡਿਜੀਟਲ ਹੈ ਇਹਦਾ ਸਾਰਾ, ਮਕੈਨੀਕਲ?
ਹਾਂਜੀ, ਇਹ ਮਕੈਨੀਕਲ ਪਿੱਛੇ ਲੱਗੇ, ਇਹਦੀ ਡਿਸਪਲੇ ਡਿਜੀਟਲ ਹੈ।
ਡਿਜੀਟਲ, ਅੱਛਾ।
ਤੇ ਇਹ ਮੈਂ ਹੁਣ ਜਦੋਂ ਰੇਸ ਦੇਣੀ ਹੈ, ਇਹ ਵਧਣਾ ਸ਼ੁਰੂ ਹੋ ਜਾਣਾ।
ਹੂੰ
ਤੇ ਇਹ ਇਹਦਾ ਸਪੈਸ਼ਲ ਫੀਚਰ ਹੈ ਵੀ ਤੁਸੀਂ ਜੇ ਹਵਾ ਹੈ ਉਹ ਅੰਦਰੋਂ ਹੀ ਕੱਢ ਸਕਦੇ ਹੋ ਤੇ ਅੰਦਰ ਹੀ ਭਰ ਵੀ ਸਕਦੇ ਹੋ। ਤੁਸੀਂ ਇੱਧਰ ਦੇਖ ਰਹੇ ਹੋ ਸਕਰੀਨ ਦੇ ਉੱਪਰ ਨਾ ਇਹ ਲਿਖਿਆ ਹੋਇਆ ਇੱਧਰ ਬਈ ਸਨੋ 'ਚ ਕਿੰਨਾ ਹੋਣਾ ਚਾਹੀਦਾ, ਸੈਂਡ 'ਚ ਕਿੰਨਾ ਤੇ ਪਾਣੀ ਤੇ ਕਿੰਨਾ ਤੇ ਪੱਥਰ ਤੇ ਕਿੰਨਾ।
ਹੂੰ ਹੂੰ
ਤੇ ਇਹੀ ਚੀਜ਼ਾਂ ਇੱਧਰ ਵੀ ਲਿਖੀ ਹੋਈਆਂ ਵੀ ਕਿੰਨੇ ਅਹ, ਕਿਸ ਥਾਂ ਤੇ ਕਿੰਨਾ ਪ੍ਰੈਸ਼ਰ ਹੋਣਾ ਚਾਹੀਦਾ, ਤੇ ਉਸੇ ਉਸ ਹਿਸਾਬ ਨਾਲ ਆਪਾਂ ਪ੍ਰੈਸ਼ਰ ਭਰਦੇ ਹਾਂ ਤੇ ਉਸ ਹਿਸਾਬ ਨਾਲ ਆਪਾਂ ਚੱਲਦੇ ਹਾਂ।
ਠੀਕ ਹੈ। ਹੂੰ ਪ੍ਰੈਸ਼ਰ ਪਰ ਕਿੰਨੀ ਕਪੈਸਿਟੀ ਕਿੰਨੀ ਹੈ ਇਹਦੀ ਪਿੱਛੇ ਸੀਟ?
ਇਹ ਇਸ ਦੇ ਵਿੱਚ ਸਰ ਨੌ ਬੰਦੇ ਬਹਿ ਸਕਦੇ ਆ, ਸੱਤ ਪਿੱਛੇ ਤੇ ਦੋ ਅੱਗੇ, ਇੱਕ ਡਰਾਈਵਰ ਤੇ ਇੱਕ ਕੋ ਡਰਾਈਵਰ।
ਨੌ, ਅੱਛਾ, ਸੱਤ ਤੇ ਦੋ ਨੌ।
ਹਾਂਜੀ, ਨੌ ਬੰਦੇ।
ਕਿੰਨੀ ਲੈਂਥ ਕਿੰਨੀ ਨੇ ਇਹਦੀ?
ਇਹਦੀ ਚਾਰ ਮੀਟਰ ਹੈ ਸਰ।
ਚਾਰ ਮੀਟਰ ਲੈਂਥ ਹੈ।
ਹਾਂਜੀ,
ਤੇ ਇਹਦੀ ਕਪੈਸਿਟੀ ਕਿੰਨੀ ਹੈ ਇਹਦੀ? ਡੀਜ਼ਲ ਬੇਸਡ ਹੈ?
ਡੀਜ਼ਲ ਬੇਸਡ ਹੈ ਸਰ, ਡੀਜ਼ਲ ਬੇਸਡ।
ਹੈ ਕਿੰਨਾ, ਕਿੰਨੀ ਘੰਟੇ ਇਹ, ਕਿੰਨੀ ਟੈਂਕ ਹੈ ਇਹਦਾ?
ਸਰ ਜੇ ਇਹਦਾ ਤੁਸੀਂ ਫੁੱਲ ਟੈਂਕ ਕਰਕੇ ਚੱਲੋਗੇ, ਸਾਰੇ ਟੈਂਕ ਫੁੱਲ ਕਰਕੇ ਚੱਲੋਗੇ ਤੇ ਸੱਠ ਘੰਟੇ ਲਗਾਤਾਰ ਚੱਲ ਸਕਦੀ ਹੈ।
ਸੱਠ ਘੰਟੇ ਚੱਲ ਸਕਦਾ ਲਗਾਤਾਰ।
ਹਾਂਜੀ ਹਾਂਜੀ,
ਤੇ ਤੇ ਉਹ ਮਤਲਬ ਕਿੰਨਾ ਕੁ ਜਿਹੜਾ ਇਹਦਾ ਡੀਜ਼ਲ ਦੀ ਖਪਤ ਕਿੰਨੀ ਕੁ ਹੈ?
ਤਿੰਨ ਤੋਂ ਚਾਰ ਲੀਟਰ ਪਰ ਘੰਟਾ।
ਅੱਛਾ, ਮਤਲਬ ਘੰਟਿਆਂ ਦੇ ਹਿਸਾਬ ਨਾਲ ਹੈ,
ਹਾਂਜੀ ਹਾਂਜੀ, ਘੰਟੇ ਦੇ ਨਾਲ। ਇਹਦੇ ਜਿਹੜੀ ਓਡੋਮੀਟਰ ਹੈ ਉਹ ਵੀ ਘੰਟਿਆਂ ਦੇ ਨਾਲ ਹੀ ਚੱਲਦਾ, ਕਿਲੋਮੀਟਰ ਦਾ ਸਿਸਟਮ।
ਕਿਲੋਮੀਟਰ ਦਾ ਨਹੀਂ, ਘੰਟਿਆਂ ਦੇ ਨਾਲ ਹੈ।
ਹਾਂਜੀ ਹਾਂਜੀ
ਤੇ ਕਿੰਨੀਆਂ ਕੁ ਇਹ ਜਿਹੜੀ ਇਹਦੀ ਜਿਹੜੀ ਮਟੀਰੀਅਲ ਹੈ ਸਾਰਾ, ਇਹ ਇਹ ਇੰਡੀਜੀਨੀਅਸ ਹੀ ਹੈ ਸਾਰਾ ਕਿ ਕੋਈ ਕੋਈ ਇੰਪੋਰਟਡ ਹੈ ਕੋਈ?
ਹਾਂਜੀ ਹੂੰ ਹੂੰ ਸਾਰਾ ਇੰਡੀਜੀਨੀਅਸ ਹੈ। ਨਹੀਂ ਨਹੀਂ ਸਰ, ਸਾਰਾ ਜਿਹੜੇ ਗੱਡੀ ਦੇ ਅੰਦਰ ਲੱਗਿਆ ਹੋਇਆ ਇਸ ਟਾਈਮ ਸਾਰਾ ਇੰਡੀਜੀਨੀਅਸ ਹੈ।
ਅੱਛਾ, ਤੇ ਮਤਲਬ ਤੁਸੀਂ ਇੱਥੋਂ ਹੀ ਇੰਡੀਜੀਨੀਅਸ ਲੈ ਕੇ ਤੇ ਇੱਥੇ ਆਪ ਹੀ ਮੈਨੂਫੈਕਚਰ ਕਰਦੇ ਹੋ।
ਹਾਂਜੀ ਹਾਂਜੀ, ਆਪ ਹੀ ਮੈਨੂਫੈਕਚਰ, ਇੱਧਰ ਅਸੈਂਬਲ ਕਰਦੇ ਹਾਂ ਆਪਾਂ ਲਾਈਨ ਤੇ।
ਕਿੰਨੀਆਂ ਕੁ ਗੱਡੀਆਂ ਹੁਣ ਤੱਕ ਮੈਨੂਫੈਕਚਰ ਹੋ ਚੁੱਕੀਆਂ ਨੇ?
ਸਰ ਅਸੀਂ ਛਿਆਨਵੇਂ ਵਹੀਕਲਸ ਤੋਂ ਆਰਮੀ ਨੂੰ ਦੇ ਚੁੱਕੇ ਹਾਂ ਤੇ ਚੌਵੀ ਵਹੀਕਲਸ ਸਾਡੀ ਯੂਨਾਈਟਿਡ ਨੇਸ਼ਨ ਲੈ ਚੁੱਕੇ ਆ ਤੇ ਦੋ ਵਹੀਕਲ ਸਾਡੀ ਏਅਰ ਫੋਰਸ ਦੇ ਵਿੱਚ ਗਈਆਂ ਤੇ ਹੋਰ ਆਰਡਰਸ ਆਏ ਹੋਏ ਆ ਤੇ ਉਹ ਬਣ ਰਹੀਆਂ ਤੇ ਉਹ ਵੀ ਜਾਣਗੇ ਅੱਗੇ।
ਅੱਛਾ, ਤੇ ਕਿੰਨਾ ਦੋ- ਕਿੰਨੇ ਦੋ ਸਾਲ ਹੋ ਗਏ ਇਸ ਪਲਾਂਟ ਨੂੰ?
ਹਾਂਜੀ, ਦੋ ਸਾਲ ਹੋ ਗਏ ਇਸ ਪਲਾਂਟ।
ਦੋ ਪਲਾਂਟ ਨੂੰ।
ਹਾਂਜੀ।
ਤੇ ਹੁਣ ਜਿਹੜੀ ਇਸ ਵੇਲੇ ਅਹ, ਪੰਜਾਬ ਦੇ ਵਿੱਚ ਚਾ- ਹੋਇਆ ਹੈ, ਉੱਥੇ ਕਿੰਨੀਆਂ ਗੱਡੀਆਂ ਗਈਆਂ ਨੇ, ਕੀ ਕੀ- ਕਿਸ ਫਾਰਮ 'ਚ ਗਈਆਂ ਨੇ, ਕਿਵੇਂ?
ਉਹ ਅ, ਚਾਰ ਗੱਡੀਆਂ ਗਈਆਂ ਇਧਰੋਂ।
ਹੂੰ
ਚਾਰੋਂ ਗੱਡੀਆਂ ਉਧਰ ਅੰਮ੍ਰਿਤਸਰ ਕੋਲ ਹੀ ਹੈਗੀਆਂ, ਅਲੱਗ-ਅਲੱਗ ਪਿੰਡਾਂ 'ਚ ਜਾ ਰਹੀਆਂ, ਉਹ ਹੈਗੀਆਂ ਸਾਰੇ ਉੱਧਰ ਹੀ ਹੈ।
ਪਿੰਡਾਂ ਜਾ ਰਹੀ। ਉਹ ਤੁਸੀਂ ਅਹ, ਮ- ਵੈਸੇ ਭੇਜੀਆਂ, ਕੰਪਲੀਮੈਂਟਰੀ ਭੇਜੀਆਂ?
ਹਾਂਜੀ, ਕੰਪਲੀਮੈਂਟਰੀ ਭੇਜੇ ਸਰ। ਅ, ਜੋ ਐਡਮਿਨਿਸਟ੍ਰੇਟਿਵ ਹੈ ਉਧਰ ਦੇ, ਉਹਨਾਂ ਨੇ ਉਹ ਸਾਨੂੰ ਕੰਟੈਕਟ ਕੀਤਾ ਤੇ ਫਿਰ ਆਪਾਂ ਭੇਜਤੇ।
ਅਪਰੋਚ, ਮਤਲਬ ਉਹਦਾ ਤਾਂ ਕੋਈ ਕਿਰਾਇਆ ਕੁਝ ਨਹੀਂ ਲੈਣਾ?
ਨਹੀਂ ਨਹੀਂ ਨਹੀਂ, ਫ੍ਰੀ ਆਫ ਕਾਸਟ ਹੈ ਜੀ, ਸਮਾਜ ਸੇਵਾ ਹੈ ਉਹ।
ਕੰਪਲੀਟ। ਮਤਲਬ Rescue ਵੀ ਕੀਤੇ ਕਾਫੀ ਵਿੱਚ?
ਹਾਂ, ਹਾਂਜੀ ਹਾਂਜੀ ਹਾਂਜੀ।
Rescue ਕੀਤੇ। ਅੱਛਾ ਜੀ। ਤੇ ਇਹਦੀ ਅਹ, ਜਿਹੜੀ ਇੱਥੇ ਕਿੰਨੀ ਮੈਨ ਪਾਵਰ ਹੈ ਤੁਹਾਡੇ ਇਸ ਸਾਰੇ ਉਸ ਚ?
ਸਰ, ਮੈਨ ਪਾਵਰ ਸਾਡੇ ਕੋਲ ਲਗਭਗ ਅੱਸੀ ਬੰਦੇ ਹੈਗੇ ਹੈ ਕੰਪਨੀ ਦੇ ਵਿੱਚ, ਸਟਾਫ ਅਲੱਗ ਹੈ ਉਸ ਤੋਂ।
ਹੂੰ ਹੂੰ ਅੱਛਾ। ਤੇ ਹੋਰ ਇਹਦੇ 'ਚ ਇਹ ਮੈਂ ਦੇਖ ਰਿਹਾ ਸਾਹਮਣੇ ਵੀ ਉਹ ਐਂਬੂਲੈਂਸ ਲਿਖਿਆ ਹੋਇਆ, ਇਹ ਕੋਈ ਸਪੈਸ਼ਲ ਹੈ?
ਹਮ, ਹਾਂਜੀ। ਜੀ ਸਰ, ਇਹ ਗੱਡੀ ਐਕਚੁਅਲੀ ਫੁੱਲੀ ਮੋਡੀਫਾਈ ਹੋ ਸਕਦੀ ਹੈ ਐਜ਼ ਪਰ ਰਿਕੁਆਇਰਮੈਂਟ।
ਅੱਛਾ,
ਤੇ ਇਹ ਵੀ ਅ, ਕਿਸੇ ਨੇ ਸਾਨੂੰ ਕਿਹਾ ਸੀ ਵੀ ਸਾਨੂੰ ਐਂਬੂਲੈਂਸ ਵਰਜ਼ਨ ਵੀ ਚਾਹੀਦਾ ਹੈ ਗੱਡੀ ਦਾ, ਤੇ ਇਹ ਉਹਦਾ ਐਂਬੂਲੈਂਸ ਵਰਜ਼ਨ ਹੈ।
ਐਂਬੂਲੈਂਸ ਵਰਸ਼ਨ ਚਾਹੀਦਾ।
ਤੇ ਐਂਬੂਲੈਂਸ ਵਰਜ਼ਨ ਦੇ ਅੰਦਰ ਸਾਰੇ ਕ੍ਰਿਟੀਕਲ ਕੇਅਰ ਦੇ ਇਕਵਿਪਮੈਂਟਸ, ਵੈਂਟੀਲੇਟਰ, ਡਿਫਿਬਰਿਲੇਟਰ, ਉਹਦੇ ਅੰਦਰ ਸਟ੍ਰੈਚਰ, ਹਰ ਕਾਈਂਡ ਦੇ ਆਕਸੀਜਨ ਸਿਲੰਡਰ, ਸਾਰਾ ਕੁਝ ਜਿਹੜਾ ਕ੍ਰਿਟੀਕਲ ਕੇਅਰ ਲਈ ਹੁੰਦਾ ਹੈ, ਉਹ ਸਾਰਾ ਕੁਝ ਅੰਦਰ ਹੈਗਾ।
ਹੂੰ ਡਾਕੂਮੈਂਟਸ ਲੱਗੇ। ਅੱਛਾ, ਉਹ ਉਹਦੇ ਵਿੱਚ ਹੈ।
ਹਾਂਜੀ।
ਉਹਦੀ ਮਤਲਬ ਬਣਤਰ ਬਣਤਰ ਵੀ ਸੇਮ ਥੋੜੀ ਜਿਹੀ
ਹਾਂਜੀ, ਉਹ ਮੋਡੀਫਾਈਡ ਪਿੱਛੋਂ ਤੋਂ ਐਜ਼ ਪਰ ਐਂਬੂਲੈਂਸ ਮੋਡੀਫਾਈਡ ਹੈ।
ਮੋਡੀਫਾਈਡ ਹੈ।
ਹਾਂਜੀ ਹਾਂਜੀ।
ਤੇ ਤੁਸੀਂ ਕੋਈ ਵੀ ਪ੍ਰਾਈਵੇਟ ਬੰਦਾ ਤੁਹਾਡੇ ਕੋਲ ਆਰਡਰ ਕਰੇ ਤਾਂ ਤੁਸੀਂ ਅਹ, ਕਰ ਮਤਲਬ ਤੁਸੀਂ ਉਹਦੇ ਹਿਸਾਬ ਨਾਲ ਜਿਹੜੀ ਰਿਕੁਆਇਰਮੈਂਟ ਹੋਏਗਾ ਉਹਦੀ ਦੇ ਸਕਦੇ ਹੋ।
ਹਾਂਜੀ, ਆਪਾਂ ਗੱਡੀ ਦੇ ਸਕਦੇ ਹਾਂ ਸਰ। ਹਾਂਜੀ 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 ਹਾਂਜੀ।
ਕਿੰਨੀ ਦੇਰ ਇੱਕ ਲੱਗਦੀ ਜੇ ਅੱਜ ਤੋਂ ਆਰਡਰ ਕਰੀਏ ਤਾਂ ਕਿੰਨੀ ਦੇਰ ਚ ਤੁਸੀਂ ਗੱਡੀ ਦੇ ਦੋਗੇ?
ਸਰ, ਅਠਤਾਲੀ ਘੰਟੇ ਦਾ ਸਾਡਾ ਟਾਈਮ ਹੈ, ਜੇ ਉਹਨਾਂ ਨੂੰ ਸਾਡਾ ਉਹ ਮਾਡਲ ਚਾਹੀਦਾ ਜਿਹੜਾ ਆਪਾਂ ਰੋਜ਼ ਬਣਾ ਨਾਰਮਲ ਬਣਾ।
ਨਾਰਮਲ ਨਾਰਮਲ ਨਾਰਮਲ।
ਜੇ ਮੋਡੀਫਿਕੇਸ਼ਨ ਦੇ ਉੱਪਰ ਡਿਪੈਂਡ ਕਰਦੇ ਵੀ ਕਿ ਕਿਹੋ ਜਿਹੀ ਉਹਨਾਂ ਨੂੰ ਮੋਡੀਫਿਕੇਸ਼ਨ ਚਾਹੀਦੀ।
ਹਾਂ ਹਾਂ ਅੱਛਾ, ਹੂੰ। ਮਤਲਬ ਉਹ ਫਿਰ, ਪਰ ਅਦਰਵਾਈਜ਼ ਤੁਹਾਡੇ ਕੋਲ ਮਤਲਬ ਕੁਝ ਗੱਡੀਆਂ ਰੈਡੀ ਹੈਗੀਆਂ ਨੇ?
ਰੈਡੀ ਖੜੀ ਹੈ। ਹਾਂਜੀ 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 ਹਾਂਜੀ
ਰੈਡੀ ਰੈਡੀ ਗੱਡੀਆਂ ਨੇ। ਤੇ ਇਹਦੀ ਅਹ, ਜਿਹੜਾ ਕੋਈ ਹੋਰ ਫੀਚਰ ਕੋਈ ਇਸ ਤਰ੍ਹਾਂ ਦੇ ਅਹ, ਜਾਂ ਜਿਹੜਾ ਹੇਠਲਾ ਪੋਰਸ਼ਨ ਹੈ, ਉਹ ਇਹ ਹੁੰਦਾ ਵੀ ਪਾਣੀ ਦਾ ਪਾਣੀ ਤਰਦਾ ਹੈ ਜਾਂ ਕੀ ਕੀ ਹੁੰਦਾ, ਕਿ ਮੈਕੈਨਿਜ਼ਮ ਕੀ ਹੈ ਮਤਲਬ?
ਹਾਂਜੀ। ਮੈਂ ਤੁਹਾਨੂੰ ਦੱਸਦਾ ਜੀ, ਇਹਦਾ ਜਿਹੜਾ ਨੀਚੇ ਵਾਲਾ ਪੋਰਸ਼ਨ ਹੈ, ਉਹ ਬਿਲਕੁਲ ਬੋਟ ਵਾਂਗੂ ਹੈ, ਜਿੱਦਾਂ ਬੋਟ ਹੁੰਦੀ ਹੈ ਉਦਾਂ ਹੀ ਹੈ।
ਹਾਂ ਹੂੰ
ਤਾਂ ਉਹ ਪਾਣੀ ਦੇ ਉੱਪਰ ਤਿਰਦੀ ਹੈ ਗੱਡੀ ਇਹ।
ਅੱਛਾ,
ਜਿੰਨਾ ਮਰਜ਼ੀ ਡੂੰਘਾ ਪਾਣੀ ਹੋਵੇ ਤਾਂ ਕੋਈ ਫਰਕ ਨਹੀਂ ਪੈਂਦਾ, ਇਹ ਉੱਪਰ ਹੀ ਤਿਰਦੀ ਹੈ ਗੱਡੀ।
ਉਹ ਉੱਪਰ ਹੀ ਜਾਂਦੇ।
ਹਾਂ, ਤੇ ਇਹ ਇਹ ਬੋਟ ਤੋਂ ਇਸ ਤਰ੍ਹਾਂ।
ਹੂੰ ਹਾਈਟ ਕਿੰਨੀ ਕਿੰਨੀ ਹਾਈਟ ਦੇ ਹੈਗੀ ਇਹਦੀ?
ਕਿਹਦੀ?
ਹਾਈਟ ਕਿੰਨੀ ਹੈ ਇਹਦੀ? ਇਹਦੀ ਹਾਈਟ ਮਤਲਬ ਇਹਦੀ ਟੋਟਲ ਹਾਈਟ ਕਿੰਨੀ ਹੈ ਇਹਦੀ?
ਇਹ ਤਿੰਨ ਤਿੰਨ ਮੀਟਰ ਤਿੰਨ ਇੱਕ ਦੋ ਪੰਜ ਦੇ ਆਸ-ਪਾਸ, ਐਮ ਐਮ ਦੇ ਆਸ-ਪਾਸ। ਤੋ ਉਸ ਤੋਂ ਬਾਅਦ ਜਿਹੜੀ ਇਹ ਗੱਲ ਤੁਸੀਂ ਪੁੱਛ ਰਹੇ ਸੀ ਵੀ ਜਿਹੜੀ ਇਹ ਹੈ ਸਾਰੀ ਚੱਲਣੇ ਵਾਲੀ ਬੋਟ ਦਾ ਅੰਦਰ ਕੀ ਹੈ ਜੀ, ਜਿੱਦਾਂ ਬੋਟ ਹੈ ਉਹ ਜਿਹੜਾ ਪਾਣੀ ਕਮ ਹੋ ਜਾਂਦਾ ਹੈ, ਉਸ ਤੇ ਨਹੀਂ ਚੱਲ ਸਕਦੀ ਕਿਉਂਕਿ ਉਹ ਨੀਚੇ ਲੱਗਣੀ ਸ਼ੁਰੂ ਹੋ ਜਾਂਦੀ ਹੈ।
ਹਾਂ। ਨੀਚੇ ਲੱਗਣੀ ਜ਼ਰੂਰੀ।
ਇਸ ਗੱਡੀ ਦਾ ਅਲੱਗ ਹੈ, ਇਸ ਗੱਡੀ ਦੇ ਨੀਚੇ ਟਾਇਰ ਹੈ। ਜੇ ਪਾਣੀ ਦੇ ਪਾਣੀ ਕਮ ਹੋ ਗਿਆ ਤਾਂ ਇਹਦੇ ਟਾਇਰ ਕੰਮ ਕਰਨਗੇ, ਜੇ ਪਾਣੀ ਜ਼ਿਆਦਾ ਹੋ ਗਿਆ ਤਾਂ ਫਿਰ ਇਹ ਬੋਟਰ ਵਾਂਗੂ ਚੱਲਣੀ।
ਟਾਇਰ ਹੈ ਫਿਰ ਉਹ ਟਾਇਰ ਕੰਮ ਕਰਦੇ, ਬੋਟ ਬਣ ਜੂਗਾ।
ਤੋ ਇਹਦੇ ਪਾਣੀ ਦੀ ਡੂੰਘਾਈ ਦਾ ਕੋਈ ਫਰਕ ਨਹੀਂ ਪੈਂਦਾ, ਚਾਹੇ ਸਮੁੰਦਰ ਤੇ ਚਲਾਓ, ਚਾਹੇ ਜਿੱਥੇ ਮਰਜ਼ੀ ਚਲਾਓ ਤੁਸੀਂ।
ਯੂਐਨਓ, ਤੁਸੀਂ ਕਹਿੰਦੇ ਯੂਐਨਓ ਨੇ ਵੀ ਆਰਡਰ ਕੀਤੇ ਕਿਸੇ?
ਹਾਂਜੀ, ਜਾ ਚੁੱਕੇ ਉਹਨਾਂ ਕੋਲ ਵੀ।
ਯੂਐਨਓ ਜਾ ਚੁੱਕੇ ਆ।
ਹਾਂਜੀ, ਚੌਵੀ ਗੱਡੀਆਂ।
ਕਿੰਨੀਆਂ ਗੱਡੀਆਂ? ਸੌ ਗੱਡੀਆਂ।
ਉਹ ਸਾਊਥ ਸੁਡਾਨ 'ਚ ਹੈਗੀਆਂ ਇਸ ਟਾਈਮ ਗੱਡੀਆਂ।
ਕੋਈ ਹੋਰ ਟਿਪੀਕਲ ਕਿਸੇ ਨੇ ਕੋਈ ਕੋਈ ਜਿਹੜੀ ਸਪੈਸ਼ਲ ਗੱਡੀ ਬਣਵਾ ਕੇ ਲਈ ਹੋਵੇ ਕਿਸੇ ਨੇ?
ਇੱਕ ਗੱਡੀ ਹੁਣੇ ਬਣ ਰਹੀ ਹੈ, ਸਾਡੀ ਲਾਈਨ 'ਚ ਹੀ ਖੜੀ ਹੈ।
ਹਾਂ,
ਉਹ ਇੱਕ ਐਮ ਐਲ ਏ ਸਾਹਿਬ ਹੈ, ਉਹਨਾਂ ਨੇ ਆਪਣੇ ਲਈ ਸਪੈਸ਼ਲੀ ਡਿਜ਼ਾਈਨ ਕੀਤੀ ਹੋਈ ਹੈ ਤੇ ਉਸ ਦੀ ਵੀ ਡਿਲੀਵਰੀ ਹੁਣ ਆਪਾਂ ਕਰਨ ਕਰਨ ਲੱਗੇ ਹਾਂ।
ਹੂੰ, ਅੱਛਾ,
ਹਾਂਜੀ ਹਾਂਜੀ
ਤੇ ਪ੍ਰਾਈਸ ਬਾਰੇ ਮੈਂ ਨਹੀਂ ਪੁੱਛਾਂਗਾ
ਹਾਂਜੀ ਹਾਂ
ਕਿਉਂਕਿ ਪ੍ਰਾਈਸ ਮੇਰੇ ਖਿਆਲ ਅੱਡ ਅੱਡ ਹੋਣੀ ਹੈ ਇਹਨਾਂ ਦੀ, ਵੱਖ-ਵੱਖ ਮਾਡਲ ਦੀ ਵੱਖ-ਵੱਖ ਹੋਣੀ ਹੈ।
ਹਾਂਜੀ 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 ਹਾਂਜੀ
ਤੇ ਚਲੋ ਉਹ ਅਸੀਂ ਸੁਣੀ ਸੁਣਾਈ ਤਾਂ ਹੈਗੀ ਹੈ, ਪਰ ਵੱਖ-ਵੱਖ ਮਾਡਲ ਦੀ ਵੱਖ-ਵੱਖ ਹੋਣੀ ਹੈ ਪ੍ਰਾਈਸ ਦੇ ਦੀ।
ਹਾਂਜੀ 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 ਹਾਂਜੀ
ਇਹ ਇਹ ਥੋੜੀ ਜਿਹੀ ਮੂਵ ਕਰਕੇ ਦੇਖ ਸਕਦੇ ਆਪਾਂ ਹੈ?
ਹਾਂਜੀ, ਬਿਲਕੁਲ ਦੇਖ ਸਕਦੇ ਹੋ। ਹਾਂਜੀ,
ਤੇ ਉਹ ਅੱਗੇ ਨੂੰ ਹੋਏਗੀ, ਅੱਗੇ ਨੂੰ ਹੋਏਗੀ, ਕਿੱਧਰ ਨੂੰ ਹੋਏਗੀ?
ਆਪ ਜਿੱਧਰ ਕਹੋਗੇ ਪਿੱਛੇ ਵੀ ਹੋ ਜਾਏਗੀ, ਅੱਗੇ ਵੀ ਹੋ ਜਾਏਗੀ।
ਨਹੀਂ, ਫਿਰ ਇਹ ਆਊਗਾ ਨਾਲ ਨਾਲ ਬੈਕ ਥੋੜੀ। ਲਓ ਜੀ, ਅਸੀਂ ਇਸ ਗੱਡੀ 'ਚ ਹੁਣ ਝੂਟਾ ਵੀ ਲੈ ਲਿਆ, ਝੂਟਾ ਵੀ ਲੈ ਲਿਆ। ਇਹ ਗੱਡੀ ਬੜੀ ਐਮਰਜੈਂਸੀ ਦੀਆਂ ਹਾਲਤਾਂ 'ਚ ਕੰਮ ਕਰਨ ਵਾਲੀ, ਪਰ ਅਸੀਂ ਇਹਦੇ 'ਚ ਬੈਠ ਕੇ ਦੇਖੋ, ਪਿਛਲਾ ਏਅਰ ਕੰਡੀਸ਼ਨਡ ਹੈ, ਏਸੀ ਪੂਰਾ ਚੱਲਦਾ।
ਹਾਂਜੀ, ਏਅਰ ਕੰਡੀਸ਼ਨ ਤੇ ਹੀਟਰ।
ਇਹ ਇੰਜਨ ਜਿਹੜਾ ਹੈ ਕਿੰਨੀ ਹਾਰਸ ਪਾਵਰ ਦਾ?
ਪਚਪਨ ਹਾਰਸ ਪਾਵਰ ਦਾ, ਹਾਂ, ਅਠਾਰਾਂ ਸੌ ਸੀਸੀ, ਪਚਪਨ ਹਾਰਸ ਪਾਵਰ।
ਪਚਵੰਜਾ ਹਾਰਸ ਪਾਵਰ ਦਾ। ਅੱਛਾ ਅੱਛਾ। ਤੇ ਇੰਜਨ ਵੀ ਕੋਈ ਸਪੈਸ਼ਲ ਕੰਪਨੀ ਦਾ ਹੈ ਜਾਂ ਕੋਈ ਹੁੰਡਈ ਦਾ?
ਨਹੀਂ, ਹੁੰਡਈ ਦਾ ਇੰਜਨ ਹੈ ਇਹਦੇ ਅੰਦਰ। ਹਾਂਜੀ, ਹੁੰਡਈ ਦਾ ਇੰਜਨ।
ਹੁੰਡਈ ਦਾ। ਚਲੋ, ਬਹੁਤ ਅੱਛਾ ਗੌਰਵ ਜੀ, ਬੈਸਟ ਵਿਸ਼ੇਸ। ਬੜਾ ਸਾਨੂੰ ਸੁਣਿਆ ਕਿ ਪਹਿਲਾਂ ਇਹ ਟੈਕਨੋਲੋਜੀ ਸਿਰਫ ਯੂਕੇ ਕੋਲ ਸੀ ਤੇ ਹੁਣ ਸਾਡੇ ਇੰਡੀਆ 'ਚ ਵੀ ਅਸੀਂ ਬਣਨ ਲੱਗ ਗਏ ਹਾਂ, ਤੇ ਬੜੀ ਅੱਛੀ ਗੱਲ ਹੈ।
ਹਾਂਜੀ ਹਾਂਜੀ, ਬਣਨੇ ਲੱਗੇ। ਹਾਂਜੀ ਹਾਂਜੀ
ਤੇ ਇਹ ਵੀ ਅੱਛੀ ਗੱਲ ਹੈ ਕਿ ਤੁਸੀਂ ਮਦਦ ਕੀਤੀ ਲੋਕਾਂ ਦੀ, ਚੈਰਿਟੀ ਵਾਸਤੇ ਭੇਜੀਆਂ ਗੱਡੀਆਂ।
ਹਾਂਜੀ,
ਤੇ ਪਰ ਅਸੀਂ ਤਾਂ ਸਾਡੀ ਤਾਂ ਅਸੀਂ ਅੱਜ ਵੀ ਕਹਿ ਰਹੇ ਹਾਂ ਗਵਰਨਮੈਂਟ ਨੂੰ, ਕਹਿ ਕੇ ਵੀ ਗਵਰਨਮੈਂਟ ਨੂੰ ਖਰੀਦ ਹੀ ਲੈਣੀ ਚਾਹੀਦੀਆਂ ਵੈਸੇ ਗੱਡੀਆਂ।
ਬਿਲਕੁਲ ਸਰ, ਆਪਾਂ ਵੀ ਸੀ ਉਸ ਟਾਈਮ ਵੀ, ਜੇ ਹੁਣ ਸਭ ਨੇ ਦੇਖ ਲਿਆ ਹੈ।
ਹਾਂ, ਮੈਨੂੰ ਲੱਗਦਾ ਕਿ ਹੁਣ ਇਹਨਾਂ ਦੀ ਡਿਮਾਂਡ ਵੱਧ ਜਾਣੀ ਹੈ, ਡਿਮਾਂਡ ਵੱਧ ਜਾਣੀ ਕਿਉਂਕਿ ਉਹਦਾ ਯੂਟਿਲਿਟੀ ਦੇਖ ਲਈ ਨਾ ਦੀ, ਡਿਮਾਂਡ ਵੱਧ ਜਾਣੀ ਹੈ।
ਹਾਂਜੀ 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 ਹਾਂਜੀ।
ਬਹੁਤ ਮਿਹਰਬਾਨੀ, ਸ਼ੁਕਰੀਆ, thank you.
Thank you sir.
ਅਸੀਂ ਗੱਡੀ ਦਾ ਜਿਹੜੀ ਮਲਟੀਪਰਪਸ ਗੱਡੀ ਹੈ, ਹਰ ਟੈਰੇਨ 'ਚ ਚੱਲ ਸਕਦੀ ਹੈ, ਪਾਣੀ 'ਚ ਵੀ, ਪਹਾੜਾਂ 'ਚ ਵੀ, ਰੇਤੇ 'ਚ ਵੀ, ਇਹਨਾਂ ਨੇ ਕਿਹਾ ਮਾਰੂਥਲ 'ਚ ਚੱਲ ਸਕਦੀ ਹੈ। ਉਹਦੀ ਅਸੀਂ ਮੋਟੀ ਜਾਣਕਾਰੀ ਲੈ ਲਈ ਹੈ। ਹੁਣ ਅਸੀਂ ਤੁਹਾਨੂੰ ਉਹਦਾ ਅੱਗਾ ਪਿੱਛਾ ਤੇ ਜਿਹੜੀ ਕਿਸ ਤਰ੍ਹਾਂ ਚੱਲਦੀ, ਕਿਸ ਤਰ੍ਹਾਂ ਕਿਸ ਤਰ੍ਹਾਂ ਦਾ ਮਾਹੌਲ ਹੈ, ਇਹਦੇ ਆਲਾ ਦੁਆਲਾ ਸੀਟਾਂ ਕਿਹੋ ਜਿਹੇ ਨੇ, ਉਹ ਦਿਖਾਓ।